ਸੋ ਉਦਾਂ ਟੀਮਾਂ ਉਦੋਂ ਸੀਗੀਆਂ, ਬਾਕੀ ਚੇਂਜ ਹੋ ਸਕਦਾ ਕੁਛ ਨਾ ਕੁਛ। ਇਹ ਕਬੱਡੀ ਆ ਮਿੱਤਰੋ, ਇਹ ਪਲੇਅਰ ਆ, ਟਾਈਮ ਟਾਈਮ ਤੇ ਕੁਛ ਨਾ ਕੁਛ ਬਦਲ। ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ ਮਿੱਤਰੋ, ਇਸ ਵਾਲੀ ਵੀਡੀਓ 'ਚ ਅੱਜ ਦੇ ਟੂਰਨਾਮੈਂਟ, ਅੱਜ ਕਿੱਥੇ ਕਿੱਥੇ ਕਬੱਡੀ ਕੱਪ ਆ, ਅੱਜ ਕਿਹੜੇ ਕਿਹੜੇ ਮੇਲੇ ਆ ਮਿੱਤਰੋ, ਉਹਨਾਂ ਬਾਰੇ ਤੁਹਾਨੂੰ ਅਪਡੇਟ ਦੇਵਾਂਗੇ। ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਨ ਦਾ ਫਰਜ਼ ਹੁੰਦਾ, ਜ਼ਰੂਰ ਕਰਿਆ ਕਰੋ। ਕਬੱਡੀ ਦੀਆਂ ਵੀਡੀਓ ਮਿੱਤਰੋ ਇਸ ਚੈਨਲ ਤੇ ਆਪਾਂ ਪਾਉਣੇ ਰਹਿੰਦੇ ਆ ਤੇ ਪਾਉਂਦੇ ਰਵਾਂਗੇ। ਟੂਰਨਾਮੈਂਟਾਂ ਤੇ ਆਉਣੇ ਆ ਮਿੱਤਰੋ ਵੱਡੇ ਮੇਲੇ ਅੱਜ ਦੇ ਦਿਨ ਦੇ, ਤੇ ਕੈਨੇਡਾ ਦੀ ਇੱਕ ਤੁਹਾਨੂੰ ਜਾਣਕਾਰੀ ਵੀ ਦੇਣੀ ਆ live ਬੰਦ ਬਾਰੇ ਜਾਂ live ਕਿੱਦਾਂ, ਉਹ ਚੀਜ਼ ਵੀ ਤੁਹਾਨੂੰ ਕਲੀਅਰ ਕਰਦੇ ਆ। ਨਵੇਂ ਆਏ ਆ ਤਾਂ ਸਬਸਕ੍ਰਾਈਬ ਤੇ ਲਾਈਕ ਇਹ ਫਰਜ਼ ਆ, ਜ਼ਰੂਰ ਕਰਿਓ। ਆਪਾਂ ਟੂਰਨਾਮੈਂਟਾਂ ਤੇ ਆਉਣੇ ਆ। ਪਹਿਲਾਂ ਛੋਟਾ ਟੂਰਨਾਮੈਂਟ ਅੱਜ ਜੋ ਸੰਮੀਪੁਰ ਦੇ ਵਿੱਚ ਮਿੱਤਰੋ ਜਲੰਧਰ ਇਲਾਕੇ 'ਚ ਕਰਵਾਇਆ ਜਾਣਾ, ਸੱਤਰ ਕਿਲੋ ਨਰੋਲ ਪਿੰਡ ਪੱਧਰ ਦੀਆਂ ਟੀਮਾਂ ਅੱਜ ਇਸ ਟੂਰਨਾਮੈਂਟ ਤੇ ਹਿੱਸਾ ਲੈਣਗੀਆਂ ਤੇ ਤੀਹ ਕਿਲੋ ਦਾ ਸ਼ੋਅ ਮੈਚ ਵੀ ਹੋਣੇ ਆ ਮਿੱਤਰੋ। ਦੋ ਸੰਮੀਪੁਰਾ ਟੀਮਾਂ ਤੁਹਾਨੂੰ ਦਿਖਾ ਰਿਹਾ ਮੈਂ, ਇਹ ਮਿੱਤਰੋ ਅੱਜ ਇੱਥੇ ਖੇਡਣਗੀਆਂ। ਸੋ ਵਧੀਆ ਮੇਲਾ ਇਹ। ਅੱਗੇ ਮਿੱਤਰੋ ਅੱਜ ਮੱਲਾ ਸਾਹਿਬ 'ਚ ਵੱਡਾ ਸ਼ੋਅ ਮੈਚ, ਖਡੂਰ ਸਾਹਿਬ ਦੀ ਟੀਮ ਆ, ਦੂਜੇ ਪਾਸੇ ਬਾਬਾ ਬਕਾਲਾ ਸਾਹਿਬ ਦੀ ਟੀਮ ਆ। ਅੱਜ ਵੱਡਾ ਸ਼ੋਅ ਮੈਚ ਹੋਣਾ ਇਹਨਾਂ ਦਾ। ਇਹ ਜੋ ਹੈ ਮਾਝੇ ਇਲਾਕੇ 'ਚ ਮਿੱਤਰੋ ਅੱਜ ਕਮਾਲ ਦਾ ਸ਼ੋਅ ਮੈਚ ਆ। ਸੋ ਇਹ ਤੁਹਾਨੂੰ ਅੱਜ ਵੱਡੀ ਅਪਡੇਟ ਦੇਣੀ ਸੀ। ਦੋ ਟੂਰਨਾਮੈਂਟ ਅੱਜ ਦੇ ਦਿਨ ਦੇ ਆਪਾਂ ਨੂੰ ਕਲੀਅਰ ਸੀਗੇ। ਕੈਨੇਡਾ ਦੇ ਮੇਲੇ ਤੇ ਆਉਣੇ ਆ ਮਿੱਤਰੋ, live ਵਰਲਡ ਕੱਪ ਆ ਰਿਹਾ। ਵਰਲਡ ਕੱਪ ਬਹੁਤੇ ਵੀਰਾਂ ਨੇ ਜੋ ਹੈ ਆਪਣੇ ਮੇਨ ਹੀ ਕਿਹਾ ਸੀ ਹਨਾ, ਸੋ ਉਹ ਜੋ ਹੈ ਟਿਕਟਾਂ ਕਰਕੇ ਸੀ ਮਿੱਤਰੋ ਲਗਭਗ ਬੁੱਕ ਹੋ ਗਈਆਂ ਵਰਲਡ ਕੱਪ ਦੀਆਂ ਟਿਕਟਾਂ ਤੇ ਇਕੱਠ ਉੱਥੇ ਬਹੁਤ ਹੋ ਜਾਣਾ। ਹੁਣ ਉਮੀਦ ਆ ਵੀ live ਵੀ ਜ਼ਰੂਰ ਚੱਲੂਗਾ, ਕਿਉਂਕਿ ਆਪਾਂ ਗੱਲ ਕੀਤੀ ਆ ਵੀਰਾਂ ਨਾਲ, ਉਹ ਕਹਿੰਦੇ ਵਰਲਡ ਕੱਪ ਦਾ live ਜ਼ਰੂਰੀ ਆ ਯਾਰ। ਪੰਜਾਬ ਤੋਂ ਸਾਰੀ ਦੁਨੀਆ ਹੀ ਕਬੱਡੀ ਨੂੰ ਪਿਆਰ ਕਰਦੀ ਆ, ਜੋ ਪੰਜਾਬ 'ਚ ਉਹਨਾਂ ਨੇ ਆਨੰਦ ਲੈਣਾ ਮੈਚਾਂ ਦਾ। ਸੋ live ਜ਼ਰੂਰ ਚੱਲੂਗਾ, ਇਹ ਵੀ ਤੁਹਾਨੂੰ ਕਲੀਅਰ ਕਰ ਦਿੰਨੇ ਆ। ਟੀਮਾਂ ਕਾ ਵੈਸੇ ਮੇਰੀਆਂ ਦੱਸੀਆਂ ਹੋਊਗੀਆਂ, ਕਿਉਂਕਿ ਚੇਂਜ ਵੇਂਜ ਹੋ ਜਾਂਦੇ ਆ ਯਾਰ, ਪਲੇਅਰਾਂ ਦਾ ਕੋਈ ਪਤਾ ਨਹੀਂ ਹੁੰਦਾ, ਹੋ ਸਕਦਾ ਕੁਛ ਕੁ ਟੀਮਾਂ 'ਚ ਫਰਕ ਜ਼ਰੂਰ ਪਾ ਦੇਣ, ਕਿਉਂਕਿ ਅਜੇ ਦਿਨ ਪਏ ਸੀ ਮਿੱਤਰੋ, ਆਪਾਂ ਵੀਡੀਓ ਪਹਿਲਾਂ ਬਣਾਈਆਂ ਸੀਗੀਆਂ। ਸੋ ਉਦਾਂ ਟੀਮਾਂ ਉਦੋਂ ਸੀਗੀਆਂ, ਬਾਕੀ ਚੇਂਜ ਹੋ ਸਕਦਾ ਕੁਛ ਨਾ ਕੁਛ। ਇਹ ਕਬੱਡੀ ਆ ਮਿੱਤਰੋ, ਇਹ ਪਲੇਅਰ ਆ, ਟਾਈਮ ਟਾਈਮ ਤੇ ਕੁਛ ਨਾ ਕੁਛ ਬਦਲੀ ਜਾਂਦਾ। ਸੋ ਉਹਦੇ ਲਈ ਦਿਲ ਤੋਂ ਮਾਫੀ ਮੰਗਦੇ ਆ। ਬਾਕੀ ਮਿਲਦੇ ਆ ਮਿੱਤਰੋ ਨਵੀਂ ਵੀਡੀਓ ਦੇ ਵਿੱਚ। ਕੱਲ ਨੂੰ ਹੋਣਾ ਸਰਾ, ਕੱਲ ਦੀ ਜਾਣਕਾਰੀ ਤੁਹਾਨੂੰ ਦੇਵਾਂਗੇ। ਕੱਲ ਨੂੰ ਜੋ ਆ ਧੱਕ ਪੈਣੀ ਆ। ਸੋ ਨਵੇਂ ਆਏ ਆ ਤਾਂ ਸਬਸਕ੍ਰਾਈਬ ਲਾਈਕ ਕਰਕੇ ਜਾਇਓ। ਧੰਨਵਾਦ।